ਆਪਾਂ ਗੁਰੂ ਸਾਹਿਬ ਜੀ ਦੇ ਇਤਿਹਾਸ ਦੇ ਵਿੱਚੋਂ ਦੀ ਰੋਜ਼ ਕੁਛ ਨਾ ਕੁਛ ਵਿਚਾਰ ਚਰਚਾ ਦੇ ਵਿੱਚ ਜੁੜਦੇ ਆ। ਤੇ ਆਪਾਂ ਇਹ ਦੇਖਾਂਗੇ ਕਿ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕਿਵੇਂ ਉਹਨਾਂ ਦਾ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪਿਆ। ਪਿਛਲੇ ਇਤਿਹਾਸ ਦੇ ਵਿੱਚ ਜਦੋਂ ਅਸੀਂ ਦੇਖਿਆ ਸੀ, ਅਸੀਂ ਇਹ ਦੇਖਿਆ ਸੀਗਾ ਕਿ ਕਿਵੇਂ ਅਨੰਦਪੁਰ ਸਾਹਿਬ ਨੂੰ ਮੁਗਲ ਫੌਜਾਂ ਨੇ ਘੇਰਾ ਪਾਇਆ ਹੋਇਆ ਤੇ ਰਸਦ ਪਾਣੀ ਆ ਜਿਹੜਾ ਉਹ ਖਤਮ ਹੋ ਚੁੱਕਾ, ਪਾਣੀ ਬੰਦ ਕਰ ਦਿੱਤੇ ਪੈਂਡੇ ਤੇ ਇੱਕ ਕਰੜੀ ਯਾਤਰਾ। ਅਸਮਾਨ ਤੋਂ ਬਹੁਤ ਤੇਜ਼ ਮੀਂਹ ਵਰਸ ਰਿਹਾ ਸੀ, ਹਵਾ ਏਦਾਂ ਚੱਲ ਰਹੀ ਸੀ ਉਸ ਸਰਦ ਰੁੱਤ ਦੇ ਵਿੱਚ ਵੀ ਜਿਵੇਂ ਤਿੱਖੇ ਤਿੱਖੇ ਤੀਰ ਨੇ ਜਿਹੜੇ ਉਹ ਆਪਣੇ ਸਰੀਰ ਤੇ ਵੱਜ ਰਹੇ ਹੋਣ, ਇੰਨੀ ਠੰਡੀ ਹਵਾ ਵਾ ਜਿਹੜੀ ਉਹ ਚੱਲ ਰਹੀ ਸੀ। ਪਿੱਛੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲੇ ਦਰਵਾਜ਼ੇ ਵਰਗੀ ਸਰਸਾ ਨਦੀ ਦੀਆਂ ਗਰਜਦੀਆਂ ਲਹਿਰਾਂ। ਸਰਸਾ ਨਦੀ ਦਾ ਪਾਣੀ ਵੀ ਪਤਾ ਨਹੀਂ ਕਿਉਂ ਇੰਨਾ ਤੇਜ਼ ਵਹਿ ਰਿਹਾ ਸੀ ਤੇ ਇੰਨਾ ਉੱਚਾ ਵਹਿ ਰਿਹਾ ਸੀਗਾ ਕਿ ਉਹ ਪਾਣੀ ਆ ਜਿਹੜਾ ਉਹਦੀਆਂ ਛੱਲਾਂ ਵੀ ਡਰਾਉਂਦੀਆਂ ਸੀਗੀਆਂ, ਇੰਨਾ ਤੇਜ਼ ਚੱਲ ਰਿਹਾ ਸੀ ਸਰਸਾ ਨਦੀ ਦਾ ਪਾਣੀ। ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬਜ਼ਾਦੇ ਦੀ ਗੋਦ ਦਾ ਸਹਾਰਾ, ਇੱਕ ਐਸਾ ਸਹਾਰਾ ਉਹਨਾਂ ਨੂੰ ਮਿਲਿਆ ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਮਕ ਰਿਹਾ ਹੋਵੇ। ਗੁਰੂ ਸਾਹਿਬ ਦਾ ਪਰਿਵਾਰ, ਸੰਗਤ ਅਤੇ ਸਿੱਖ ਜਥੇ ਸਰਸਾ ਦੇ ਕੰਢੇ ਸਾਰੇ ਇਕੱਠੇ ਹੋਏ ਤੇ ਬੱਦਲਾਂ ਦੇ ਵਿੱਚ ਚਮਕਦੀ ਬਿਜਲੀ ਵਿੱਚ ਕਦੇ-ਕਦੇ ਕੁਝ ਚਿਹਰੇ ਵੀ ਨਜ਼ਰ ਆਉਂਦੇ ਜਾਂ ਸਰਸਾ ਨਦੀ ਦੇ ਵਿੱਚ ਆਏ ਪਾਣੀ ਦੇ ਤੂਫਾਨ ਦੀਆਂ ਖੌਫਨਾਕ ਛੱਲਾਂ ਹੀ ਨਜ਼ਰ ਆਉਂਦੀਆਂ। ਮਤਲਬ ਸਾਹਮਣੇ ਉਹ ਮੰਜ਼ਰ ਦੇਖ ਰਿਹਾ ਹੈ ਕਿ ਸਰਸਾ ਨਦੀ ਨੂੰ ਪਾਰ ਕਰਨਾ ਹੈ ਤੇ ਉਹਦਾ ਪਾਣੀ ਆ ਜਿਹੜਾ ਉਹ ਕਿੰਨਾ ਚੜ੍ਹਿਆ ਹੋਇਆ। ਗੁਰੂ ਜੀ ਨੇ ਆਸਾ ਕੀ ਵਾਰ ਦਾ ਪਾਠ ਸੰਬੋਧਨ ਕੀਤਾ ਤੇ ਹੁਕਮ ਕੀਤਾ ਕਿ ਅਸੀਂ ਸਰਸਾ ਨਦੀ ਪਾਰ ਕਰਨੀ ਹੈ। ਉਸ ਰਾਤ ਸਰਸਾ ਨਦੀ ਦੇ ਪਾਣੀ ਨੇ ਨਾ ਸਿਰਫ ਸਰੀਰਾਂ ਨੂੰ ਵੰਡਿਆ, ਸਗੋਂ ਸਾਰਾ ਗੁਰੂ ਪਰਿਵਾਰ ਵੀ ਖੇਰੂ ਖੇਰੂ ਹੋ ਗਿਆ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇੱਕ ਪਾਸੇ ਨਿਕਲ ਗਏ ਤੇ ਗੁਰੂ ਸਾਹਿਬ ਹੋਰ ਪਾਸੇ ਚਲੇ ਗਏ। ਇਹ 7 ਪੋਹ ਦੀ ਰਾਤ ਸੀ ਤੇ ਅਗਲਾ ਦਿਨ ਚੜ੍ਹਨ ਉਪਰੰਤ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਝਾੜੀਆਂ ਤੇ ਕੰਡਿਆਲੇ ਰਾਹਾਂ ਤੇ ਤੁਰ ਕੇ ਬਹੁਤ ਲੰਬਾ ਪੈਂਡਾ ਤੈਅ ਜਿਹੜਾ ਕਰਦੇ ਰਹੇ। ਮਾਤਾ ਜੀ ਨੇ ਸਦਾ ਹੀ ਮੁਸੀਬਤਾਂ ਦਾ ਸਾਹਮਣਾ ਬੜੇ ਸਬਰ ਤੇ ਨਿਡਰਤਾ ਦੇ ਨਾਲ ਕੀਤਾ ਹੈ। ਦੋਵੇਂ ਮਾਸੂਮ ਬਾਲਾਂ ਨੂੰ ਫੜ ਕੇ, ਉਹਨਾਂ ਦੀ ਉਂਗਲ ਫੜ ਕੇ ਪੂਰੀ ਰਾਤ ਦੇ ਘੁੱਪ ਹਨੇਰੇ ਦੇ ਵਿੱਚ ਝੱਖਾਂ ਝਾੜੀਆਂ ਦੇ ਵਿੱਚੋਂ ਦੀ ਗੁਜ਼ਰਦੇ ਆ ਤੇ ਉਹ ਸਤਲੁਜ ਦਰਿਆ ਤੇ ਸਰਸਾ ਨਦੀ ਦੇ ਇੱਕ ਸਾਂਝੇ ਪੱਤਣ ਤੇ ਪਹੁੰਚ ਜਾਂਦੇ ਆ।
ਇਹ ਸਫ਼ਰ ਨਿੱਕੇ ਨਿੱਕੇ ਬਾਲਾਂ ਨੂੰ ਨਾਲ ਲੈ ਕੇ ਮਾਤਾ ਜੀ ਨੇ ਕਿਵੇਂ ਤੈਅ ਕੀਤਾ ਹੋਊਗਾ, ਇੱਕ ਵਾਰੀ ਸੋਚ ਕੇ ਦੇਖੋ। ਇੰਨੀ ਠੰਡ ਹੋਵੇ, ਪੋਹ ਦਾ ਮਹੀਨਾ ਹੋਵੇ, ਬਾਰਿਸ਼ ਪੈਂਦੀ ਹੋਵੇ ਤੇ ਠੰਡ ਦੀ ਹਵਾ ਇੰਨਾ ਸਾਡੇ ਸਰੀਰ ਨੂੰ ਚੀਰਦੀ ਹੋਵੇ ਵੀ ਜਿਵੇਂ ਤੀਰ ਨੇ ਜਿਹੜੇ ਉਹ ਸਾਡੇ ਸੀਨੇ ਦੇ ਵਿੱਚ ਅੱਗੇ ਲੱਗਦੇ ਆ, ਤੇ ਕਿੰਨਾ ਔਖਾ ਸਫ਼ਰ ਹੋਊਗਾ, ਇਹ ਸੋਚ ਕੇ ਕਈ ਵਾਰੀ ਰੂਹ ਵੀ ਕੰਬਦੀ ਹੈ। ਸੋ ਉੱਥੇ ਕੁੰਮਾ ਮਾਸ਼ਕੀ ਨਾਂ ਦਾ ਇੱਕ ਵਿਅਕਤੀ ਰਹਿੰਦਾ ਹੁੰਦਾ ਸੀਗਾ, ਜਿਹਦੀ ਕੱਖ ਕਾਨਿਆਂ ਦੀ ਛੰਨ ਸੀ, ਉਹਦੀ ਛੱਪੜੀ ਸੀ ਕੱਖਾਂ ਕਾਨਿਆਂ ਦੀ। ਤੇ ਤਿੰਨੇ ਰੱਬੀ ਰੂਹਾਂ ਨੇ ਜਿਹੜੀਆਂ ਕੁੰਮਾ ਮਾਸ਼ਕੀ ਦੇ ਜਿਹੜੀ ਛੱਪਰੀ ਆ ਉਹਦੇ ਬਾਹਰ ਜਾ ਕੇ ਰੁਕਦੀਆਂ ਨੇ। ਤੇ ਕੁੰਮਾ ਮਾਸ਼ਕੀ ਹੈ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਬੇੜੀ ਚਲਾ ਕੇ ਹੁੰਦਾ ਸੀ, ਜਿੱਦਾਂ ਦੀ ਉਹਨੂੰ ਮਿਲਦੀ ਸੀ ਉੱਦਾਂ ਦੀ ਉਹ ਖਾ ਕੇ ਸੌਂ ਜਾਂਦਾ ਹੁੰਦਾ ਸੀ। ਉਹ ਮੁਸਾਫਰਾਂ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਬਹੁਤ ਸੁਣਦਾ ਹੁੰਦਾ ਸੀ। ਜਿਹੜੇ ਮੁਸਾਫਰ ਉਹਦੀ ਕਿਸ਼ਤੀ ਦੇ ਵਿੱਚ ਜਾਂਦੇ ਹੋਣਗੇ, ਦਰਿਆ ਪਾਰ ਕਰਦੇ ਹੋਣਗੇ, ਤੇ ਉਹ ਮੁਸਾਫਰ ਨੇ ਜਿਹੜੇ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਵਾ ਜਿਹੜੀ ਉਹਨੂੰ ਦੱਸਦੇ ਹੋਣਗੇ ਕਿ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਨੇ ਜਿਹੜੇ, ਤੇ ਵੀ ਉਹ ਕਿੱਦਾਂ ਗਰੀਬ ਗੁਰਬੇ ਦੇ ਹਮਦਰਦ ਨੇ ਤੇ ਰੱਖਿਅਕ ਨੇ। ਮਨ ਹੀ ਮਨ ਕੁੰਮਾ ਜਿਹੜਾ ਹੁੰਦਾ ਆ ਉਹਨਾਂ ਦਾ ਮੁਰੀਦ ਹੋ ਜਾਂਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨਾਂ ਨੂੰ ਤਰਸਦਾ ਆ। ਉਹਦਾ ਵੀ ਦਿਲ ਕਰਦਾ ਹੈ ਕਿ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਂ। ਜਦੋਂ ਉਸਨੇ ਆਪਣੀ ਕੁੱਲੀ ਦੇ ਅੱਗੇ ਖੜੇ ਇਹ ਤਿੰਨ ਰੱਬੀ ਨੂਰ ਦੇਖੇ ਤਾਂ ਉਹ ਸਮਝ ਗਿਆ ਕਿ ਇਹ ਕੌਣ ਹਨ। ਉਹਨਾਂ ਨੇ ਬੜੇ ਆਦਰ ਸਹਿਤ, ਪ੍ਰੇਮ ਸਹਿਤ ਉਹਨਾਂ ਨੂੰ ਆਪਣੀ ਜਿਹੜੀ ਉਹ ਛੱਪਰੀ ਆ ਤੇ ਉਹਦੇ ਅੰਦਰ ਆਉਣ ਲਈ ਕਿਹਾ, ਬੇਨਤੀ ਕੀਤੀ। ਜਿਹੜਾ ਕੁੰਮਾ ਮਾਸ਼ਕੀ ਸੀਗਾ ਉਹਨੇ ਮਾਤਾ ਜੀ ਨੂੰ ਤੇ ਆਪਣੇ ਉਹਨਾਂ ਦੇ ਨਾਲ ਜਿਹੜੇ ਗੁਰੂ ਲਾਲ ਨੇ ਉਹਨਾਂ ਨੂੰ ਇੱਕ ਘਾਹ ਫੂਸ ਦੇ ਬਿਸਤਰੇ ਦੇ ਉੱਪਰ ਬਿਠਾਇਆ ਤੇ ਜੋ ਵੀ ਮੋਟਾ ਭਾਰਾ ਕੱਪੜਾ ਸੀ ਉਹਨਾਂ ਨੂੰ ਠੰਡ ਤੋਂ ਬਚਣ ਲਈ ਦਿੱਤਾ। ਮਖਮਲੀ ਸੇਜਾਂ ਉੱਤੇ ਸੌਣ ਵਾਲਿਆਂ ਰਜ਼ਾ ਵਿੱਚ ਰਾਜ਼ੀ ਰਹਿ ਕੇ ਉੱਥੇ ਹੀ ਠਹਿਰ ਕਰਨ ਦਾ ਫੈਸਲਾ ਕੀਤਾ ਕਿ ਅੱਜ ਅਸੀਂ ਜਿਹੜੀ ਰਾਤ ਆ ਉਹ ਕੁੰਮੇ ਮਾਸ਼ਕੀ ਦੀ ਛੱਪਰੀ ਦੇ ਵਿੱਚ ਹੀ ਗੁਜ਼ਾਰਾਂਗੇ। ਕੁੰਮਾ ਮਾਸ਼ਕੀ ਨਾਲ ਦੇ ਪਿੰਡੋਂ ਉਹਨਾਂ ਦੇ ਲਈ ਭੋਜਨ ਲੈਣ ਚਲਾ ਜਾਂਦਾ ਹੈ ਤੇ ਪਿੰਡ ਵਿੱਚ ਲక్ష్ਮੀ ਨਾਂ ਦੀ ਇੱਕ ਵਿਧਵਾ ਬ੍ਰਾਹਮਣ ਔਰਤ ਆ ਜਿਹੜੀ ਉਹ ਇਕੱਲੀ ਰਹਿੰਦੀ ਸੀ, ਜਿਹੜੀ ਬਹੁਤ ਹੀ ਦਿਆਲੂ ਸੀ, ਨੇਕ ਦਿਲ ਸੀ। ਉਹ ਕਿਸੇ ਲੋੜਵੰਦ ਦੀ ਮਦਦ ਕਰਕੇ ਉਹਨਾਂ ਨੂੰ ਰੋਟੀ ਪਾਣੀ ਛਕਾ ਕੇ ਉਹ ਲక్ష్ਮੀ ਨਾਮ ਦੀ ਜਿਹੜੀ ਬ੍ਰਾਹਮਣ ਔਰਤ ਆ ਉਹ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੁੰਦੀ ਸੀ, ਕਿਉਂਕਿ ਉਹ ਭਜਨ ਬੰਦਗੀ ਵਾਲੀ ਬਹੁਤ ਸੀ। ਕੁੰਮੇ ਨੇ ਲక్ష్ਮੀ ਨੂੰ ਸਾਰੀ ਵਾਰਤਾ ਦੱਸੀ। ਮਾਈ ਲక్ష్ਮੀ ਨੇ ਉਸ ਨੂੰ ਭੋਜਨ ਦੇ ਨਾਲ ਨਾਲ ਕੁਝ ਗਰਮ ਕੱਪੜੇ ਵੀ ਦਿੱਤੇ। ਉਸਨੇ ਕਿਹਾ ਕਿ ਮੈਂ ਸਵੇਰੇ ਉਹਨਾਂ ਮਹਾਨ ਰੂਹਾਂ ਦੇ ਦਰਸ਼ਨ ਕਰਨ ਆਉਂਗੀ ਤੇ ਨਾਲ ਮੈਂ ਭੋਜਨ ਵੀ ਲੈ ਕੇ ਆਵਾਂਗੀ। ਕੁੰਮੇ ਨੇ ਤਿੰਨਾਂ ਨੂੰ ਭੋਜਨ ਛਕਾਇਆ। ਇਤਿਹਾਸ ਦੱਸਦਾ ਕਿ ਗੁਰੂ ਜੀ ਦਾ ਰਸੋਈਆ ਗੰਗੂ ਬ੍ਰਾਹਮਣ ਆ ਜਿਹੜਾ, ਉਹ ਵੀ ਮਾਤਾ ਜੀ ਨੂੰ ਲੱਭਦਾ ਲੱਭਦਾ ਉੱਥੇ ਆ ਪਹੁੰਚਦਾ। ਉਹਦੇ ਮਨ ਦੇ ਵਿੱਚ ਲਾਲਚ ਤੇ ਖੋਟ ਆ। ਘਰ ਦਾ ਪੁਰਾਣਾ ਨੌਕਰ ਹੋਣ ਕਰਕੇ, ਭੇਤੀ ਹੋਣ ਕਰਕੇ ਉਹਨੂੰ ਪਤਾ ਸੀ ਕਿ ਮਾਤਾ ਜੀ ਕੋਲ ਇੱਕ ਖੁਰਚੀ ਆ, ਇੱਕ ਪੋਟਲੀ ਆ, ਜਿਹਦੇ ਵਿੱਚ ਧਨ ਤੇ ਜ਼ੇਵਰਾਤ ਨੇ, ਸੋਨੇ ਦੀਆਂ ਮੋਹਰਾਂ ਨੇ। ਮਾਤਾ ਗੁਜਰੀ ਜੀ ਉਹਨੂੰ ਬੜੇ ਹੱਕ ਨਾਲ ਆਉਂਦਾ ਹੈ, ਕਹਿੰਦਾ ਵੀ ਤੁਸੀਂ ਇੱਥੇ ਹੋ ਤੇ ਮੈਂ ਤੁਹਾਨੂੰ ਲੱਭਦਾ ਲੱਭਦਾ ਆਇਆ, ਵੀ ਮੈਨੂੰ ਬਹੁਤ ਫਿਕਰ ਸੀ ਵੀ ਤੁਸੀਂ ਕਿੱਥੇ ਹੋ, ਵੀ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਾ ਪੈ ਗਿਆ। ਤੇ ਉਹ ਮਾਤਾ ਗੁਜਰੀ ਜੀ ਨੂੰ ਇਦਾਂ ਸ਼ੋਅ ਕਰਦਾ ਆ ਵੀ ਮੈਨੂੰ ਬਹੁਤ ਫਿਕਰ ਆ ਤੁਹਾਡੀ, ਵੀ ਮੈਂ ਤੁਹਾਨੂੰ ਲੱਭਦਿਆਂ ਲੱਭਦਿਆਂ ਹੀ ਇੱਥੇ ਆਇਆ। ਉਹਨਾਂ ਨੇ ਜਦੋਂ ਇਹ ਜਤਾਇਆ ਤਾਂ ਉਹਨਾਂ ਨੇ ਇਹ ਕਿਹਾ ਕਿ ਦੁਸ਼ਮਣ ਦੀਆਂ ਫੌਜਾਂ, ਗੰਗੂ ਕਹਿੰਦਾ ਮਾਤਾ ਜੀ ਨੂੰ, ਕਹਿੰਦਾ ਦੁਸ਼ਮਣ ਦੀਆਂ ਫੌਜਾਂ ਨੇ ਜਿਹੜੀਆਂ ਤੁਹਾਨੂੰ ਲੱਭਦੀਆਂ ਫਿਰਦੀਆਂ ਨੇ, ਗੁਰੂ ਪਰਿਵਾਰ ਨੂੰ ਲੱਭਦੀਆਂ ਫਿਰਦੀਆਂ ਨੇ, ਮੈਂ ਤਾਂ ਤੁਹਾਨੂੰ ਬੜੇ ਹਟਵੇਂ ਲੁਕਵੇਂ ਰਾਹਾਂ ਤੋਂ ਲੱਭਦਾ ਲੱਭਦਾ ਆਇਆ ਵਾਂ, ਵੀ ਇੱਦਾਂ ਦੇ ਮਤਲਬ ਛੁਪੇ ਜਿਹੜੇ ਰਸਤੇ ਨੇ, ਛੋਟੇ ਛੋਟੇ ਰਸਤਿਆਂ ਤੋਂ ਮੈਂ ਤੁਹਾਨੂੰ ਆਪਣੇ ਪਿੰਡ ਲੈ ਜਾਵਾਂਗਾ, ਵੀ ਤੁਸੀਂ ਉੱਥੇ ਮੇਰੇ ਕੋਲੇ ਸੁਰੱਖਿਅਤ ਰਹੋਗੇ। ਜਦੋਂ ਸਵੇਰ ਹੁੰਦੀ ਆ ਤਾਂ ਮਾਈ ਲక్ష్ਮੀ ਆ ਜਿਹੜੀ ਉਹ ਸਾਰਿਆਂ ਲਈ ਭੋਜਨ ਲੈ ਕੇ ਆਉਂਦੀ ਆ ਤੇ ਭੋਜਨ ਛਕਾਉਂਦੀ ਆ, ਤੇ ਮਾਤਾ ਗੁਜਰੀ ਜੀ ਕੁੰਮੇ ਮਾਸ਼ਕੀ ਨੂੰ ਤੇ ਮਾਈ ਲక్ష్ਮੀ ਨੂੰ ਧਨ ਜ਼ੇਵਰ ਤੇ ਸੋਨੇ ਦੀਆਂ ਮੋਹਰਾਂ ਦੇ ਕੇ ਨਿਵਾਜਦੇ ਆ। ਤੇ ਕੁੰਮਾ ਮਾਸ਼ਕੀ ਉਹਨਾਂ ਨੂੰ ਆਪਣੀ ਬੇੜੀ ਵਿੱਚ ਸਤਲੁਜ ਦਰਿਆ ਪਾਰ ਕਰਾ ਕੇ ਇੱਕ ਪਿਲਕਣ ਦੇ ਦਰਖਤ ਕੋਲੇ ਉਤਾਰ ਲਿਆਉਂਦਾ। ਉਸ ਦਰਖਤ ਦੇ ਨਾਲ ਪੁਰਾਣੇ ਮਲਾਹ ਨੇ ਜਿਹੜੀ ਉਹ ਆਪਣੀਆਂ ਬੇੜੀਆਂ ਬੰਨ੍ਹਦੇ ਹੁੰਦੇ ਸੀ, ਤੇ ਇਹ ਦਰਖਤ ਆ ਜਿਹੜਾ ਅੱਜ ਵੀ ਉੱਥੇ ਹੀ ਮੌਜੂਦ। ਇੱਥੇ ਹੀ ਜਿਹੜਾ ਬੇਈਮਾਨ ਗੰਗੂ ਆ ਉਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਲੈ ਕੇ ਜਾਣ ਲਈ ਕਹਿੰਦਾ ਆ ਤੇ ਉੱਥੋਂ ਲੈ ਕੇ ਜਾਂਦਾ। ਜਦੋਂ ਪਿੰਡ ਪੁੱਜਦੇ ਨੇ ਤਾਂ ਉਸਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਦੇ ਵਿੱਚ ਨਾ ਆਰਾਮ ਕਰਨ ਲਈ ਕਿਹਾ ਵੀ ਤੁਸੀਂ ਆਰਾਮ ਕਰੋ। ਪਰ ਮਾਤਾ ਜੀ ਨੂੰ ਇਹ ਥੋੜ੍ਹੀ ਪਤਾ ਸੀਗਾ ਕਿ ਗੰਗੂ ਆ ਜਿਹੜਾ ਉਹ ਆਪਣਾ ਰੂਪ ਬਦਲ ਦੂਗਾ, ਵੀ ਇੰਨੀ ਸੇਵਾ ਭਾਵ ਵਾਲਾ ਜਿਹੜਾ ਹੈਗਾ ਆ ਵੀ ਜਿਹੜਾ ਸਾਨੂੰ ਦਿਖਾ ਰਿਹਾ ਵੀ ਮੈਂ ਤੁਹਾਡੀ ਟੈਨਸ਼ਨ ਲੈ ਕੇ ਇੱਥੇ ਤੱਕ ਆਇਆ, ਵੀ ਉਹਦਾ ਰੂਪ ਆ ਜਿਹੜਾ ਉਹ ਕਿਵੇਂ ਬਦਲੂਗਾ। ਇਹ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਇੱਕ ਸੇਫਟੀ ਦੇ ਨਾਮ ਤੇ, ਇੱਕ ਸੁਰੱਖਿਆ ਦੇ ਨਾਮ ਤੇ ਮਿਲਣ ਵਾਲਾ ਟਿਕਾਣਾ ਵਾ ਜਿਹੜਾ ਉਹ ਕਿੱਦਾਂ ਧੋਖੇ 'ਚ ਬਦਲ ਜੂਗਾ। ਸ਼ੁਰੂ ਵਿੱਚ ਗੰਗੂ ਨੇ ਬੜੇ ਮਿੱਠੇ ਮਿੱਠੇ ਬੋਲ ਬੋਲੇ, ਖਾਣ ਪੀਣ ਦਾ ਭਰੋਸਾ ਦਿੱਤਾ, ਪਰ ਜਿਵੇਂ ਹੀ ਉਹਦੀ ਨਿਗਾਹ ਵਾ ਜਿਹੜੀ, ਨਜ਼ਰ ਆ ਜਿਹੜੀ, ਉਹ ਮਾਤਾ ਜੀ ਦੇ ਕੋਲ ਪਈ ਗਠੜੀ ਤੇ ਪੈਂਦੀ ਹੈ ਨਾ, ਜਿਹਦੇ ਵਿੱਚ ਸੋਨੇ ਦੀਆਂ ਮੋਹਰਾਂ ਹੁੰਦੀਆਂ ਨੇ, ਤਾਂ ਉਹਦਾ ਮਨ ਆ ਜਿਹੜਾ ਉਹ ਫਿਰ ਲਾਲਚ ਨਾਲ ਭਰ ਜਾਂਦਾ। ਗੰਗੂ ਨੇ ਰਾਤ ਦੇ ਹਨੇਰੇ ਦੇ ਵਿੱਚ ਕੀ ਕੀਤਾ, ਉਹ ਕੀਮਤੀ ਗਠੜੀ ਆ ਜਿਹੜੀ, ਜਾਂ ਉਹ ਜਿਹੜੀ ਕੀਮਤੀ ਪੋਟਲੀ ਹੁੰਦੀ ਹੈ ਨਾ ਜਿਹਦੇ ਵਿੱਚ ਸੋਨੇ ਦੀਆਂ ਮੋਹਰਾਂ ਨੇ, ਉਹ ਚੁੱਕ ਲੈਂਦਾ। ਤੇ ਮਾਤਾ ਜੀ ਨੇ ਬੜੇ ਨਰਮ ਸੁਭਾਅ ਦੇ ਨਾਲ ਪੁੱਛਿਆ ਗੰਗੂ ਨੂੰ, ਪੁੱਤਰ ਗੰਗੂ, ਰਾਤ ਜੋ ਗਠੜੀ ਤੂੰ ਚੁੱਕੀ ਸੀ ਕੀ ਉਹ ਕਿਸੇ ਸੁਰੱਖਿਅਤ ਥਾਂ ਤੇ ਰੱਖ ਦਿੱਤੀ ਹੈ? ਸਿਰਫ ਮਾਤਾ ਜੀ ਨੇ ਇੱਕ ਉਹਨੂੰ ਪ੍ਰਸ਼ਨ ਪੁੱਛਿਆ ਤੇ ਬੜੇ ਪਿਆਰ ਨਾਲ ਪੁੱਛਿਆ ਵੀ ਕੀ ਜਿਹੜੀ ਰਾਤ ਤੂੰ ਗਠੜੀ ਚੁੱਕੀ ਸੀ ਕੀ ਉਹ ਚੱਕ ਕੇ ਜਾਂ ਪੋਟਲੀ ਚੁੱਕ ਕੇ ਤੂੰ ਇੱਕ ਸਾਫ਼ ਸੇਫ ਜਗ੍ਹਾ ਤੇ ਰੱਖਤੀ? ਤੇ ਗੰਗੂ ਆ ਜਿਹੜੀ ਉਹਦੀ ਰੂਹ ਦੇ ਅੰਦਰ ਜਿਹੜਾ ਛੁਪਿਆ ਵਾ ਉਹ ਕਾਲਾ ਸੱਚ ਆ ਜਿਹੜਾ ਉਹ ਸਾਹਮਣੇ ਆ ਜਾਂਦਾ, ਉਹ ਅੱਗ ਬਬੂਲਾ ਹੋ ਕੇ ਚੀਕਣ ਲੱਗ ਪੈਂਦਾ। ਮਾਤਾ ਜੀ ਨੂੰ ਕਹਿੰਦਾ ਕਿ ਤੁਸੀਂ ਕਹਿੰਦਾ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਹੋ ਵੀ ਮੈਂ ਤੁਹਾਡੀ ਪੋਟਲੀ ਚੱਕ ਲਈ, ਮੈਂ ਹੁਣੇ ਤੁਹਾਨੂੰ ਮੋਰਿੰਡੇ ਦੇ ਕੋਤਵਾਲ ਦੇ ਹਵਾਲੇ ਕਰਦਾ ਵੀ ਮੈਂ ਤੁਹਾਡੀ ਹੁਣੇ ਜਿਹੜੀ ਉਹ ਸ਼ਿਕਾਇਤ ਕਰਦਾ ਆ, ਕਿਉਂਕਿ ਸੂਬਾ ਸਰਹੰਦ ਆ ਜਿਹੜਾ ਉਹ ਪਹਿਲਾਂ ਹੀ ਲੱਭਦਾ ਫਿਰਦਾ ਸੀ ਉਹਨੂੰ।
ਮਾਤਾ ਗੁਜਰੀ ਜੀ ਨੇ ਬੜੇ ਪ੍ਰੇਮ ਤੇ ਪਿਆਰ ਦੇ ਨਾਲ ਉਹਨੂੰ ਸਮਝਾਇਆ, ਵੇਖ ਪੁੱਤਰ, ਜੇ ਤੂੰ ਗਠੜੀ ਰੱਖ ਲਈ ਆ ਤਾਂ ਕੋਈ ਗੱਲ ਨਹੀਂ, ਪਰ ਸਾਡੀ ਖਬਰ ਨਾ ਕਿਸੇ ਨੂੰ ਕਰੀ। ਪਰ ਧੋਖੇਬਾਜ਼ ਗੰਗੂ ਆ ਜਿਹੜਾ, ਉਹ ਨਾ ਮੰਨਿਆ ਤੇ ਮੋਰਿੰਡੇ ਨਗਰ ਵੱਲ ਨਿਕਲ ਤੁਰਦਾ ਹੈ, ਕਿਉਂਕਿ ਉਹਨੂੰ ਇਦਾਂ ਹੁੰਦਾ ਹੈ ਕਿ ਜਿਹੜੇ ਲੱਭਦੇ ਹੁੰਦੇ ਨੇ ਗੁਰੂ ਸਾਹਿਬ ਦੇ ਪਰਿਵਾਰ ਨੂੰ, ਤਾਂ ਸੂਬਾ ਸਰਹੰਦ ਦਾ ਜਿਹੜਾ ਉਹਨਾਂ ਨੇ ਇਨਾਮ ਰੱਖਿਆ ਹੋਇਆ ਸੀਗਾ ਵੀ ਉਹਨੂੰ ਇੰਨੀਆਂ ਮੋਹਰਾਂ ਨੇ ਜਿਹੜੀਆਂ ਉਹ ਇਨਾਮ ਵਜੋਂ ਦਿੱਤੀਆਂ ਜਾਣਗੀਆਂ। ਤੇ ਗੰਗੂ ਬ੍ਰਾਹਮਣ ਨੂੰ ਲਾਲਚ ਪੈਦਾ ਹੋ ਗਿਆ ਵੀ ਮੈਨੂੰ ਇਨਾਮ ਮਿਲੂਗਾ, ਤੇ ਇਨਾਮ ਦੇ ਲਾਲਚ ਦੇ ਵਿੱਚ ਉਹਨੇ ਜਾ ਕੇ ਸਰਹੰਦ ਦੇ ਵਿੱਚ ਉਹਨਾਂ ਦੀ ਕੰਪਲੇਂਟ ਕਰਤੀ ਵੀ ਜਿਹੜੇ ਗੁਰੂ ਘਰ ਦੇ ਪਰਿਵਾਰ ਦੇ ਮਾਤਾ ਜੀ ਨੇ ਤੇ ਦੋ ਸਾਹਿਬਜ਼ਾਦੇ ਨੇ ਜਿਹੜੇ, ਉਹ ਮੇਰੇ ਕੋਲ ਮੇਰੇ ਪਿੰਡ ਸਹੇੜੀ ਵਿਖੇ ਰੁਕੇ ਹੋਏ ਨੇ। ਮੁਗਲ ਫੌਜਾਂ ਨੇ ਗੰਗੂ ਦੀ ਇਸ ਇਨਫੋਰਮੇਸ਼ਨ ਤੇ, ਇਸ ਇਤਲਾਹ ਤੇ ਮੋਰਿੰਡੇ ਆ ਕੇ ਹੱਲਾ ਬੋਲਤਾ। ਉਹਨਾਂ ਨੇ ਮਾਤਾ ਗੁਜਰੀ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਰਾਤ ਮੋਰਿੰਡੇ ਦੀ ਕੋਤਵਾਲੀ ਵਿੱਚ ਜਾ ਡੱਕਿਆ। ਉੱਥੇ ਮਤਲਬ ਉਹਨਾਂ ਨੇ ਆਪਣੀ ਕੈਦ ਦੇ ਵਿੱਚ ਰੱਖਿਆ। ਮੋਰਿੰਡੇ ਤੋਂ ਫਿਰ ਉਹਨਾਂ ਨੂੰ ਸਰਹੰਦ ਲਿਜਾਇਆ ਗਿਆ। ਇੱਥੇ ਹੀ 11 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਕੋਲੇ ਪੇਸ਼ ਕੀਤਾ ਗਿਆ, ਜਿੱਥੇ ਸਾਹਿਬਜ਼ਾਦਿਆਂ ਨੇ ਝੁਕ ਕੇ ਸਲਾਮ ਕਰਨ ਦੀ ਬਜਾਏ ਅਡੋਲਤਾ ਨਾਲ ਫਤਿਹ ਬੁਲਾਈ, ਬੜੀ ਗੱਜ ਕੇ ਫਤਿਹ ਬੁਲਾਈ। ਤੇ ਇਹ ਮਾਤਾ ਜੀ ਵੱਲੋਂ ਦਿੱਤੀ ਗਈ ਸਿੱਖਿਆ ਦਾ ਹੀ ਨਤੀਜਾ ਸੀਗਾ ਕਿ ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਨੇ ਉਹ ਉੱਥੇ ਜਾ ਕੇ ਡੋਲੇ ਨਹੀਂ। ਉੱਥੇ ਜਾ ਕੇ ਉਹਨਾਂ ਨੇ ਉਸ ਸਮੇਂ ਦੀ ਜਿਹੜੀ ਹਕੂਮਤ ਆ ਉਹਦੇ ਅੱਗੇ ਸਿਰ ਨਹੀਂ ਝੁਕਾਇਆ, ਬਲਕਿ ਬੜੀ ਗੱਜ ਕੇ ਤੇ ਜ਼ੋਰ ਨਾਲ ਫਤਿਹ ਬੁਲਾਈ। ਅਗਲੇ ਦਿਨ 12 ਪੋਹ ਨੂੰ ਪੇਸ਼ੀ ਵੇਲੇ ਸਾਹਿਬਜ਼ਾਦਿਆਂ ਨੇ ਫੇਰ ਉਸੇ ਦਲੇਰੀ ਨਾਲ ਫਤਿਹ ਬੁਲਾਈ ਤੇ ਸੂਬੇਦਾਰ ਦੇ ਜਿਹੜੇ ਕਰਿੰਦੇ ਸੀਗੇ ਉਹ ਵੱਖ-ਵੱਖ ਲਾਲਚ ਦੇ ਰਹੇ ਸੀਗੇ, ਜਗੀਰਾਂ ਤੁਹਾਡੇ ਨਾਮ ਲਵਾ ਦਿਆਂਗੇ, ਜ਼ਮੀਨਾਂ ਤੁਹਾਡੇ ਨਾਮ ਲਵਾ ਦਿਆਂਗੇ, ਠੀਕ ਹੈ, ਬਹੁਤ ਲਾਲਚ ਦਿੱਤੇ, ਪਰ ਉਹ ਸਾਰੇ ਲਾਲਚ ਨੇ ਜਿਹੜੇ ਉਹ ਛੋਟੇ ਸਾਹਿਬਜ਼ਾਦਿਆਂ ਨੇ ਠੁਕਰਾ ਦਿੱਤੇ। ਸੋ ਇਸੇ ਦੌਰਾਨ ਇੱਕ ਮੋਤੀ ਮਹਿਰਾ ਦਾ ਨਾਮ ਵੀ ਆਉਂਦਾ ਹੈ ਕਿ ਮੋਤੀ ਰਾਮ ਮਹਿਰਾ ਵਾ ਜਿਹੜਾ, ਉਹ ਆਪਣੀ ਜਾਨ ਤੇ ਖੇਡ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਲਈ ਦੁੱਧ ਲੈ ਕੇ ਠੰਡੇ ਬੁਰਜ ਤੱਕ ਪਹੁੰਚਦਾ ਹੈ ਤੇ ਉਹਨਾਂ ਨੂੰ ਦੁੱਧ ਦੀ ਸੇਵਾ ਕਰਦਾ ਹੈ ਮੋਤੀ ਰਾਮ ਮਹਿਰਾ। ਸੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਿਕਲਣ ਮਗਰੋਂ ਇਹ ਸਾਰੀ ਯਾਤਰਾ ਵਾ ਜਿਹੜੀ, ਇਹ ਬਹੁਤ ਹੀ ਬਿਖੜੇ ਪੈਂਡੇ ਵਾਲੀ ਸੀ ਤੇ ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਸਿਰਫ ਜ਼ਿੰਦਗੀ ਨਹੀਂ ਸੀ ਦੇ ਰਹੇ, ਸਗੋਂ ਉਹਨਾਂ ਨੂੰ ਇੱਕ ਅਦੁੱਤੀ ਸ਼ਹਾਦਤ ਲਈ ਸਬਕ ਸਿਖਾ ਕੇ ਤਿਆਰ ਕਰ ਰਹੇ ਸੀ ਵੀ ਅਸੀਂ ਮੁਗਲ ਹਕੂਮਤ ਦੇ ਸਾਹਮਣੇ ਝੁਕਣਾ ਨਹੀਂ, ਅਸੀਂ ਉਹਨਾਂ ਨੂੰ ਜਵਾਬ ਦੇਣਾ ਆ, ਅਸੀਂ ਆਪਣੇ ਧਰਮ ਤੇ ਅਡੋਲ ਰਹਿਣਾ ਹੈ। ਸੋ ਐਸੀ ਜਿਹੜੀ ਸਿੱਖਿਆ ਵਾ ਇਹਨੂੰ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ ਤੇ ਅਸੀਂ ਵੀ ਆਪਣੇ ਆਪਣੇ ਜਿਹੜੇ ਹੈਗੇ ਨੇ ਜਾਂ ਧਰਮ ਕਹਿ ਲਓ ਜਾਂ ਆਪਣੇ ਆਪਣੇ ਜਿਸ ਵੀ ਰਿਲੀਜਨ ਦੇ ਵਿੱਚ ਹੈਗੇ ਹਾਂ ਅਸੀਂ, ਤੇ ਉਹਦੇ ਵਿੱਚ ਵੀ ਅਸੀਂ ਸ਼ਰਧਾ ਤੇ ਪਿਆਰ ਦੇ ਨਾਲ ਅੱਗੇ ਵਧੀਏ ਤੇ ਉਸ ਪਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਵੀ ਅਸੀਂ ਘੱਟੋ ਘੱਟ ਡੇਲੀ ਦੇ 5-10 ਮਿੰਟ ਨੇ ਜਿਹੜੇ ਕੱਢੀਏ ਤੇ ਗੁਰੂ ਸਾਹਿਬ ਨੇ ਜਿਹੜੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।